ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਤੇ ਮੈਂ ਤੁਹਾਡਾ ਹੋਸਟ ਦੋਸਤ ਰਿਪਨਦੀਪ ਸਿੰਘ ਗਿੱਲ, ਜੋ ਕਿਸੇ ਕੰਮ 'ਚ ਨਹੀਂ ਕਰਦਾ ਢਿੱਲ।
ਓਹੋ।
ਤੇ ਤੇ ਅੱਜ ਤੁਹਾਡੇ ਲਈ ਲੈ ਕੇ ਆਏ ਆ ਵਧੀਆ ਜਿਹਾ ਵਲੌਗ, ਤੇ ਅੱਜ ਤੁਹਾਨੂੰ ਸਾਰਾ ਵਿਖਾਵਾਂਗੇ ਵੀ ਸਾਡਾ ਪੁਰਾਣਾ ਘਰ ਵੀ ਵਿਖਾਵਾਂਗੇ ਜਿੱਥੇ ਆਪਾਂ ਰਹਿੰਦੇ ਹੁੰਦੇ ਹਾਂ ਪਹਿਲਾਂ। ਚਲੋ ਵੇਖਿਆ ਤੇ ਹੈਗਾ ਹੀ ਆ, ਚਲੋ ਅਹ ਅੱਜ ਦੀ ਉਹਦੀ ਕੰਡੀਸ਼ਨ ਵਿਖਾਉਂਦੇ ਆ ਤੇ ਇੱਕ ਤੁਹਾਨੂੰ ਵਿਖਾਉਂਦੇ ਆ ਆਪਣਾ ਟਰੈਕਟਰ। ਟਰੈਕਟਰ ਕਿਹੜੀ ਕੰਡੀਸ਼ਨ 'ਚ ਖਲੋਤਾ, ਉਹ ਵੀ ਵਿਚਾਰਾ ਤਰਲੇ ਲੈਣ ਡਿਆ ਵਾ, ਮੈਨੂੰ ਕਿਸੇ ਬੰਨੇ ਹੀ ਲਾ ਦਿਓ, ਚਾਹੇ ਮੈਨੂੰ ਕਬਾੜੀਏ ਨੂੰ ਦੇ ਦਿਓ, ਚਾਹੇ ਮੈਨੂੰ ਬਣਵਾ ਲਓ। ਤੇ ਉਹਨੂੰ ਵੀ ਵਿਚਾਰੇ ਨੂੰ ਆਸਰਾ ਜਿਹਾ ਦੇ ਦਿੱਤਾ ਵੀ ਤੈਨੂੰ ਬਣਾਵਾਂਗੇ। ਅੱਜ ਮੈਂ ਚਲੋ ਵਲੌਗ ਨਹੀਂ ਬਣਿਆ ਤੇ ਵਲੌਗ ਬਣਾਉਂਦੇ ਆ। ਤੇ ਇੱਕ ਵੀਰ ਦਾ ਕਮੈਂਟ ਆਉਂਦਾ ਹੈ, ਤੁਸੀਂ ਕਿੰਨੇ ਦਿਨ ਹੋ ਗਏ ਆਪਣਾ ਟਰੈਕਟਰ ਨਹੀਂ ਵਿਖਾਇਆ ਹਾਂ ਵੀਡੀਓ 'ਚ, ਤੇ ਟਰੈਕਟਰ ਵੀ ਵਿਖਾ ਦਿੰਦੇ ਆ, ਟਰੈਕਟਰ ਕਿਹੜੀ ਕੰਡੀਸ਼ਨ 'ਚ ਖਲੋਤਾ ਵਾ, ਤੇ ਉਹ ਪੁਰਾਣਾ ਘਰ ਵੀ ਵਿਖਾਉਂਦੇ ਆ, ਉੱਥੇ ਕੀ ਆ ਹੁਣ ਕੀ ਨਹੀਂ। ਤੇ ਇੱਧਰ ਤ੍ਰਿਪਤ ਹੋਣੀ ਤੇ ਤੁਸੀਂ ਵੇਖਣੀ ਡੇ ਜੇ, ਵਿਚਾਰੇ ਚੁੱਪ ਚਾਪ ਹੋ ਕੇ ਬੈਠੇ ਆ। ਕੋਈ ਗੱਲਬਾਤ ਸੁਣਾਓ।
ਮੈਂ ਇੱਕ ਮਹਾਨ ਸ਼ਖਸੀਅਤ ਨੂੰ ਬੋਲ ਲੈਣ ਦੋ, ਬੋਲ ਲੈਣ ਦੋ, ਰੌਲਾ ਆਪਣਾ ਪਾ ਲੈਣ ਦੋ, ਫਿਰ ਆਪਾਂ ਵੀ ਬੋਲਦੇ।
ਤੇ ਬਾਕੀ ਆਪਣੇ ਭਰਾਵਾਂ ਦੇ ਵਲੋਗਾਂ ਨੂੰ ਨਾ ਸਪੋਰਟ ਕਰਿਆ ਕਰੋ, ਤੁਸੀਂ ਵਲੋਗ ਨੂੰ ਘੱਟ ਸਪੋਰਟ ਕਰਦੇ ਜੇ, ਤੇ ਪੂਰੇ ਪੂਰੇ ਸਪੋਰਟ ਕਰਿਆ ਕਰੋ, ਕਿਉਂਕਿ ਵਲੋਗ 'ਚ ਬੋਲਣ ਲੱਗਿਆ ਜ਼ੋਰ ਪੂਰਾ ਲੱਗਦਾ। ਤੇ ਚੀਕੂ ਹੋਣੀ ਵੀ ਬੈਠੇ ਵੇਖਣ ਡੇ ਆ ਵੀ ਕੌਣ ਆਉਣ ਡਿਆ ਕੌਣ ਜਾਣ ਡਿਆ ਵਾ, ਰੌਣਕ ਮੇਲੇ ਜਗਦੇ। ਤੇ ਆਪਣੇ ਵਰਗਾ ਕੁੱਤਾ ਲਿਆ ਤੂੰ ਆਲਸੀ। ਚਲੋ ਜੀ ਮਿੱਤਰੋ, ਤੇ ਬਾਕੀ ਤੁਹਾਨੂੰ ਅੱਜ ਸਾਰਾ ਵਲੋਗ ਵਿਖਾਉਂਦੇ ਆ। ਪਤਾ ਨਹੀਂ ਵਲੋਗ ਕਿੱਧਰ ਨੂੰ ਮੋੜ ਲੈਣਾ ਕਿੱਧਰ ਨੂੰ ਨਹੀਂ। ਮੈਂ ਚਲੋ ਵਲੋਗ ਪਾਈ ਨੂੰ ਕਾਫੀ ਚਿਰ ਹੋ ਗਿਆ ਵਾ, ਤੇ ਵੀਰ ਕੋਈ ਤੇ ਉਡੀਕਦਾ ਹੋਊ ਸਾਡਾ ਵਲੋਗ ਹਨਾ, ਤੇ ਉਹਨੂੰ ਵਿਖਾ ਦਿੰਨੇ ਜਿਹੜਾ ਕੋਈ ਇੱਕ ਅੱਧਾ ਉਡੀਕਦਾ ਹੋਊ। ਤੇ ਬਾਕੀ ਪਿਆਰ ਬਥੇਰੇ ਕਰਦੇ ਸਾਨੂੰ, ਤੇ ਵਲੋਗ ਤੇ ਤੁਸੀਂ ਵੱਧ ਤੋਂ ਵੱਧ ਪਿਆਰ ਦਿਆ ਕਰੋ ਸਾਨੂੰ। ਤੇ ਰਹੀ ਕੁੱਤੇ ਵਾਲੀ ਗੱਲ, ਲੈਣ ਤੂੰ ਗਿਆ ਹਾਂ, ਲੈਣ ਮੈਂ ਗਿਆ, ਮੈਨੂੰ ਮੈਂ ਆਪਣੇ ਵੱਲੋਂ ਤੇਜ਼ ਲਿਆਂਦਾ ਸੀ, ਮੈਨੂੰ ਕੀ ਪਤਾ ਸੀ ਇੰਨਾ ਆਲਸੀ ਨਿਕਲ ਆਉਣਾ।
ਵਾਕਿਆ ਇਹ ਆਲਸੀ ਬੜਾ ਤੇਰੇ ਵਰਗਾ। ਜੇ ਮੰਮਾ ਕਹੂਗੀ ਝਾੜੂ ਲਾਉਣਾ, ਉੱਠ ਉੱਠ ਚੀਕੂ, ਤੇ ਇਹ ਲੱਤਾਂ ਮਾਰਿਆ ਵੀ ਨਹੀਂ ਉੱਠਦਾ।
ਲੱਤਾਂ ਤੇ ਪਹਿਲੀ ਗੱਲ ਮਾਰਦੇ ਨਹੀਂ,
ਮਾਰਦੇ ਨਹੀਂ ਪਰ ਉੱਠਦਾ ਨਹੀਂ ਆ।
ਉੱਠਦਾ ਨਹੀਂ ਆ, ਉੱਠਣ ਉੱਠਣ ਲੱਗਿਆ ਬੜਾ ਆਲਸੀ ਮੇਰੇ ਵਰਗਾ ਏ। ਤੇ ਬਾਕੀ ਤੁਹਾਨੂੰ ਵਿਖਾਉਂਦੇ ਆ, ਬੱਦਲ ਫੇਰ ਹੋ ਗਿਆ, ਮਾਲਕ ਮਿਹਰ ਕਰੇ ਹਨਾ। ਹੁਣ ਤੇ ਜਿੱਥੇ ਮਤਲਬ ਨਹੀਂ ਵੀ ਹੜ੍ਹ ਦਾ ਜਿਹੜਾ ਪਾਣੀ ਆਇਆ, ਉੱਥੇ ਵੀ ਪੈਲੀਆਂ ਖਰਾਬ ਹੋਣ ਡੀਆਂ ਮੀਂਹ ਨਾਲ। ਇੰਨਾ ਮੀਂਹ ਪੈ ਚੁੱਕਿਆ, ਰੱਬਾ ਬਸ ਕਰ, ਹੈਂ ਤਰਸ।
ਤਰਸ ਕਰ ਲਾ ਥੋੜਾ।
ਤੇ ਵੀਰਿਓ ਇੱਕ ਕਿਸਾਨ ਦੀ ਆਸ ਹੀ ਫਸਲ ਤੇ ਹੁੰਦੀ ਆ, ਤੇ ਹੁਣ ਤੇ ਸਾਡੀ ਵੀ ਸਾਡੀ ਚਲੋ ਹੜ੍ਹ ਦੇ ਪਾਣੀ ਪੂਣੀ ਦਾ ਬਚਾਅ ਵਾ, ਪਰ ਸਾਡੀ ਵੀ ਜਿਹੜੀ ਆ ਫਸਲ ਨਾਲ ਕਾਲੀ ਪੈ ਗਈ ਆ, ਫਲ ਜਿਹੜਾ ਹੁੰਦਾ ਉੱਤੇ ਉਹ ਕਾਲਾ ਪੈ ਗਿਆ ਵਾ ਮੀਂਹ ਨਾਲ।
ਮੀਂਹ ਨਾਲ
ਇੰਨਾ ਮਤਲਬ ਮੀਂਹ ਆਈ ਜਾਣ ਡਿਆ, ਰੁਕਣ ਹੀ ਨੀ ਡਿਆ, ਰੁਕਣ ਦਾ ਨਾਂ ਹੀ ਨੀ ਲੈਣ ਡਿਆ। ਤੇ ਰੱਬਾ ਪਾਣੀ ਪਾਣੀ ਹੋ ਗਏ, ਹੁਣ ਬਸ ਕਰ ਜਾ। ਤੇ ਬਾਕੀ ਹੋਰ ਤ੍ਰਿਪਤ ਕੋਈ ਗੱਲਬਾਤ ਸੁਣਾ।
ਠੀਕ ਆ।
ਤੇ ਅੱਗੇ ਤ੍ਰਿਪਤ ਗਿਆ ਸੀ ਗੱਲ ਕਰਨ ਵੀ ਪਾਪਾ, ਮੈਂ ਸੋਚਦਾ ਹੁੰਦਾ ਵਾਂ ਕਿ ਮੈਂ ਜਦ ਜੇ ਮੈਂ ਤੁਰਦਾ ਹੁੰਦਾ, ਮੈਂ ਕਦੀ ਆਪਣਾ ਆਪਣੇ ਅੰਗੀ ਪੈਰੀ ਆਪ ਤੁਰ ਕੇ ਨਹੀਂ ਵੇਖਿਆ ਕਿੱਦਾਂ ਦੀ ਫੀਲਿੰਗ ਹੁੰਦੀ ਆ। ਬਸ ਉਦੋਂ ਹੀ ਵੇਖਿਆ ਸੀ ਜਦੋਂ ਪਲਸਤਰ ਲੱਗੇ ਸੀ ਤੇ ਉਦੋਂ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਨੂੰ ਇਹ ਆਸ ਸੀ ਵੀ ਮੈਂ ਚਲੋ ਤੁਰ ਪੈਣਾ, ਚਲੋ ਜੋ ਮਾਲਕ ਨੂੰ ਮਨਜ਼ੂਰ ਆ। ਪਰ ਹਰ ਇੱਕ ਦੀ ਆਸ ਹੁੰਦੀ ਹੈ ਇੱਕ ਵੀ ਮੈਂ ਤੁਰੂੰਗਾ, ਮੈਂ ਆਪਣਾ ਆਪ ਸੰਭਾਲੂੰਗਾ, ਮੈਂ ਹੋਰ ਕੰਮ ਕਰੂੰਗਾ, ਖੇਡੂੰਗਾ, ਮੱਲੂੰਗਾ। ਸਾਡੀ ਵੀ ਇਹ ਹੈਗੀ ਸੀ। ਹੁਣ ਵੀ ਵੀਰਿਓ ਆਪਾਂ ਅਠਾਰਾਂ ਸਾਲ, ਖਾਸ ਕਰਕੇ ਮੇਰੇ ਭਰਾ ਨੇ ਅਠਾਰਾਂ ਸਾਲ ਵੀਲ ਚੇਅਰ ਤੇ ਕੱਢੇ ਆ, ਉਹਨੂੰ ਪਤਾ ਨਾ ਕਿੱਦਾਂ ਫੀਲ ਹੁੰਦਾ ਜਦੋਂ ਸਾਡੇ ਵਰਗੇ ਵੀਰਾਂ ਨੂੰ ਨਾਲ ਜਿਹੜੇ ਤੁਰਦੇ ਆ ਵੀਰ, ਸਾਡੇ ਕਲਾਸਮੇਟ ਕਹਿ ਲਓ ਜਾਂ ਕੋਈ ਵੀ ਕਹਿ ਲਓ ਸਾਡੀ ਉਮਰ ਦੇ ਹਨਾ, ਉਹਨਾਂ ਨੂੰ ਵੇਂਹਦਾ ਵਾ, ਉਹ ਕੰਮ ਕਰਦੇ ਆਪਣਾ, ਖੇਡਣ ਨੂੰ ਜਾਂਦੇ ਆ, ਗਰਾਊਂਡ ਤੇ ਖੇਡਣ ਜਾਂਦੇ ਆ, ਆਪਣਾ ਕੰਮ ਕਰਦੇ, ਟਰੈਕਟਰ ਪੈਲੀ ਵਾਹੁੰਦੇ ਆ। ਤੇ ਸ਼ੌਂਕ ਤੇ ਚਲੋ ਤੁਹਾਨੂੰ ਵੀ ਪਤਾ ਹੈਗੇ ਤੇ ਆਪਾਂ ਵੀ ਜੱਟਾਂ ਦੇ ਮੁੰਡੇ, ਤੇ ਜੱਟਾਂ ਦੇ ਮੁੰਡਿਆਂ ਨੂੰ ਇਹ ਬਲੱਡ 'ਚ ਹੀ ਹੁੰਦਾ ਵਾ ਕਿ ਟਰੈਕਟਰ ਦਾ ਸ਼ੌਂਕ ਹੁੰਦਾ, ਪੈਲੀ ਵਾਹੁਣ ਦਾ ਸ਼ੌਂਕ ਹੁੰਦਾ ਵਾ। ਤੇ ਸ਼ੌਂਕ ਇਹ ਸਾਰਿਆਂ ਨੂੰ ਹੈਗੇ ਆ, ਤੇ ਖਾਸ ਕਰਕੇ ਸਾਨੂੰ ਤੇ ਬਹੁਤ ਜ਼ਿਆਦਾ ਸ਼ੌਂਕ ਆ। ਤੇ ਮਾਲਕ ਕਰੇ ਕਿਰਪਾ ਵੀ ਸਾਨੂੰ ਅੰਗੀ ਪੈਰੀ ਆਪਣੇ ਤੋਰੇ, ਤਾਂ ਜੋ ਆਪਾਂ ਆਪਣਾ ਕੰਮ ਆਪ ਸਵਾਰ ਸਕੀਏ, ਸ਼ੌਂਕ ਨਾ ਕਰੀਏ ਹਨਾ। ਬਾਕੀ ਕੋਈ ਪ੍ਰੈਸ਼ਰ ਤੇ ਹੈ ਨਹੀਂ, ਪਰ ਸ਼ੌਂਕ ਤੇ ਹੁੰਦਾ ਨਾ ਵੀ ਕਾਸ਼ ਆਪਾਂ ਤੁਰਦੇ ਹੁੰਦੇ, ਹੁਣ ਨੂੰ ਆਪਾਂ ਕਈ ਆਪਣੇ ਮਾਂ ਪਿਓ ਦਾ ਵੀ ਸਹਾਰਾ ਬਣਨਾ, ਕਈ ਕੰਮ ਕਰਿਆ ਕਰਨੇ। ਚੱਲ ਤੇਰੇ ਤੇ ਤੂੰ ਵੀ ਕੋਸ਼ਿਸ਼ ਕਰ ਤੋਰ ਮਾੜਾ ਮੋਟਾ। ਤੇ ਬਾਕੀ ਤੁਹਾਨੂੰ ਹੁਣ ਵ- ਵਿਖਾ ਕੇ ਲਿਆਉਣੇ ਆ ਉਧਰਲਾ ਵਲੋਗ, ਉਹ ਬਰਾਂਡੇ 'ਚ ਸਾਰਾ ਹੀ ਹਨਾ ਕੀ ਸਿਸਟਮ ਹੈ ਕੀ ਨਹੀਂ। ਮੈਂ ਵੀ ਕਾਫੀ ਦਿਨਾਂ ਬਾਅਦ ਚੱਲਿਆ ਵਾ ਤੇ ਇੱਕ ਵਿਖਾ ਕੇ ਲਿਆਉਣੇ ਟਰੈਕਟਰ ਸਾਡਾ, ਜਿਹੜਾ ਅਜੇ ਵਿਚਾਰਾ ਜ਼ਖਮੀ ਹਾਲਤ 'ਚ ਪਿਆ ਵਾ, ਤੇ ਉਹਨੂੰ ਵੀ ਸ਼ਾਇਦ ਆਪਾਂ ਰਿਵਾਈਵ ਕਰੀਏ, ਪਰ ਜਿਹੋ ਜਿਹੇ ਹਾਲ ਚੱਲਣ ਦੇ ਮੇਰੇ ਹਿਸਾਬ ਨਾਲ ਹੋਣਾ ਨਹੀਂ ਆ ਸਾਡੇ ਕੋਲ। ਚਲੋ ਵਿਖਾ ਕੇ ਲਿਆਉਣੇ। ਚੱਲ ਤੂੰ ਮਿਹਨਤ ਕਰ, ਆਪਣੀ ਮਿਹਨਤ ਤੇ ਜ਼ੋਰ ਰੱਖ।
ਲੋ ਖੋਲ, ਲੋਕ ਲੱਗਾ ਵਾ।
ਧਿਆਨ ਨਾਲ ਤੁਰੀ, ਲੋਕ ਲੱਗਾ ਜੇ। ਚੱਲ ਇੱਧਰ ਉਹ ਲੋਕ ਖੋਲ ਦੇਣਾ। ਤੇਰੇ ਤੇ ਇਹਦੇ ਨਾਲ ਤੁਰਿਆ ਨਹੀਂ ਜਾਂਦਾ, ਇਹਦੇ ਡਰ ਆ ਡਿੱਗਣ ਦਾ ਹਨਾ।
ਆ ਇੱਕ ਤੇ ਆਹ ਵੇਖੋ ਸਾਡਾ ਆਲਸੀ ਕੁੱਤਾ, ਆਹ ਵੇਖੋ ਲਾਗੇ ਬਿਲਕੁਲ ਵਾਕਰ ਆ।
ਇਹ ਜ਼ਿਆਦਾ
ਆਹ ਵੇਖੋ, ਜਿੱਦਾਂ ਤੁਹਾਨੂੰ ਦੱਸਿਆ ਨਹੀਂ ਉੱਠਦਾ ਆਵੇ, ਹੁਣ ਵਾਕਰ ਵੱਜਾ, ਹੁਣ ਉੱਠਿਆ।
ਹੁਣ ਉੱਠਿਆ ਵੀ ਟਾਇਰ ਲਾਗੇ ਆ ਗਿਆ ਵਾ, ਹੁਣ ਉੱਠਣਾ ਪੈਣਾ ਵਾ।
ਚੀਕੂ ਤੂੰ ਉਦਾਸ ਕਿਉਂ ਆ ਚੀਕੂ?
ਤੇ ਇਹਦਾ ਨਾਂ ਚੀਕੂ। ਤੇ ਬਾਕੀ ਤੁਹਾਨੂੰ ਸਾਰੇ ਵਲੋਗ ਵਿਖਾਉਂਦੇ ਅੱਜ। ਅੱਜ ਮੈਂ ਕਿਹਾ ਚਲੋ ਵਲੋਗ ਵਾਹਵਾ ਲੰਬਾ ਬਣ ਜੇ, ਤੇ ਸਾਰੇ ਆਪਣੇ ਭਰਾਵਾਂ ਦੀ ਸਪੋਰਟ ਕਰੋ ਤੇ ਵਲੋਗ ਵੇਖੋ, ਵੱਧ ਤੋਂ ਵੱਧ ਵੇਖੋ। ਤੇ ਤ੍ਰਿਪਤ ਪੂਰੀ ਮਿਹਨਤ ਮਾਰਨ ਲੱਗਾ ਹੋਇਆ, ਮਾਰਨ ਲੱਗਣ ਲੱਗਾ ਵਾ। ਤੇ ਤ੍ਰਿਪਤ ਪੂਰੀ ਕੋਸ਼ਿਸ਼ ਕਰ। ਤ੍ਰਿਪਤ ਸਿਰ ਠਾਹ ਨਾ ਸੁੱਟ, ਸਿੱਧਾ ਹੋ ਕੇ ਤੁਰ, ਸਿੱਧਾ।
ਸਿੱਧਾ ਸਿੱਧਾ, ਮੈਂ ਕਿੰਨਾ ਨਾ ਜਿੰਨੀ ਹਾਈਟ ਆ ਮੇਰੀ ਓਨਾ ਹੀ ਘੁੰਮੂੰਗਾ। ਇਹਦਾ ਗਿੱਠਾ ਜਿਹਾ ਤੂੰ ਬੋਲ ਛੇ ਫੁੱਟਾ ਅੰਦਰ ਲੈ ਹਾਈਟ ਮੈਨੀ ਮੈਨੀ ਆਵਾ ਉੱਠ ਕੇ ਸਿੱਧਾ ਹੋ, ਕੁੱਬ ਕੱਢ ਲੱਕ ਚੋਂ। ਤੇ ਬਾਕੀ ਵੀਰਿਓ ਕੋਸ਼ਿਸ਼ ਤੇ ਪੂਰੀ ਕਰਦਾ, ਵਿਚਾਰੇ ਦੀ ਰੀੜ੍ਹ ਦੀ ਹੱਡੀ ਕੰਮ ਨਹੀਂ ਕਰਦੀ।
ਏਦਾਂ ਰੱਖਿਆ ਕਰ। ਧੌਣ ਥੱਲੇ ਯਾਰ।
ਕੋਈ ਤਰੀਕਾ ਲਾਉਣਾ ਪੈਣਾ। ਤੇਰੇ ਤੋਂ ਪੜੀ ਪਾ ਕੇ ਰੱਸੀ ਨਾ ਬੰਨ੍ਹ ਦਈਏ, ਜਦੋਂ ਤੋਂ ਠਾ ਸੁੱਟੀ ਖਿੱਚਦੀ ਰੱਸੀ। ਤੇਰੇ ਨਾ ਬੰਦ ਕਿਤੇ ਕੁੱਤਿਆਂ ਵਾਲੇ ਕੰਮ ਤੇ ਤੇਰੇ ਤੇਰੇ ਵੱਜਣ ਵਾਲੀ। ਤੇ ਬਾਕੀ ਵੀਰਿਓ ਸਾਡੇ ਵਲੋਗ ਏਦਾਂ ਹੀ ਚੱਲਦੇ ਰਹਿਣੇ ਆ। ਤੇ ਹੁਣ ਤੁਹਾਨੂੰ ਵਿਖਾਉਂਦੇ ਆ, ਫੋਨ ਵੀ ਸਾਡਾ ਮਾੜਾ ਥੋੜਾ ਜਿਹਾ ਤੇ ਉਹ ਵੀ ਰੱਬ ਦੇ ਨਾਲ ਹੀਟ ਹੋ ਗਿਆ, ਦੋਵਾਂ ਮਿੰਟਾਂ ਬਾਅਦ ਵਿਖਾਉਂਦੇ ਤੁਹਾਨੂੰ। ਆਪਾਂ ਪਹੁੰਚ ਚੁੱਕੇ ਆਪਣੇ ਪੁਰਾਣੇ ਘਰ ਤੇ ਕਿੰਨੇ ਚਿਰਾਂ ਬਾਅਦ ਆਏ ਆ। ਤੇ ਫਿਲਹਾਲ ਇੱਥੇ ਇਹੋ ਜਿਹੀ ਕੰਡੀਸ਼ਨ ਆ। ਤੇ ਵੇਖੋ ਆਹ ਟੀਨਾਂ ਥੱਲੇ ਆਪਾਂ ਕੱਢਿਆ ਸੀ ਤੇ ਚਾਰ ਸਾਲ ਕੱਢੇ ਸੀ, ਵਿੱਚੋਂ ਜਿਹੜੇ ਆਪਾਂ ਤਿੰਨ ਸਾਲ ਬਿਨਾਂ ਏਸੀ ਤੋਂ ਕੱਢੇ ਸੀ ਟੀਨਾਂ 'ਚ। ਹੁਣ ਮੈਂ ਖਲੋਂਦਾ ਨਾ, ਹੁਣ ਪਤਾ ਲੱਗਦਾ ਕਿੰਨੀ ਗਰਮੀ 'ਚ ਆਪਾਂ ਕੱਢ ਗਏ, ਕਿੱਦਾਂ ਕਿੱਦਾਂ ਦੇ ਦਿਨ ਕੱਢੇ। ਚਲੋ ਮਾਲਕ ਇਹ ਯਾਦਾਂ ਹੀ ਰਹਿ ਜਾਂਦੀਆਂ ਵਾ। ਹੁਣ ਮਾਲਕ ਨੇ ਚਲੋ ਘਰ ਦੇਤਾ ਵਾ ਵਧੀਆ, ਜੋ ਦਿਨ ਕੱਟੇ ਵਧੀਆ ਸੀ। ਤੇ ਇੱਧਰ ਆਪਣੀ ਰਸੋਈ ਹੁੰਦੀ ਸੀ ਆ ਸਾਰੀ, ਇੱਧਰ ਇੱਕ ਸਲੈਬ ਹੁੰਦੀ ਸੀ ਔਰ ਤੇ ਇੱਧਰ ਰਸੋਈ ਹੁੰਦੀ ਸੀ ਤੇ ਆਹ ਖਾਨਾ ਬਣਵਾਇਆ ਸੀ, ਉਹਦੇ ਵਿੱਚ ਹੀ ਸਾਰੇ ਕੱਪ ਕੁੱਪ ਰੱਖੀਦੇ ਸੀ। ਤੇ ਆਹ ਹੁੰਦਾ ਸਾਡਾ ਬਾਥਰੂਮ। ਤੇ ਮਿੱਤਰੋ ਆਹ ਟੀਨਾਂ ਤੁਸੀਂ ਵੇਂਹਦੇ ਹੋਗੇ, ਟੀਨਾਂ ਹੈ ਨਹੀਂ ਉੱਤੇ। ਜਦੋਂ ਆਪਾਂ ਗਏ ਨਾ, ਉਹ ਤੋਂ ਪੰਦਰਾਂ ਕੁ ਦਿਨਾਂ ਬਾਅਦ ਇੱਥੇ ਪਤਾ ਨਹੀਂ ਬਿਜਲੀ ਡਿੱਗੀ ਜਾਂ ਬਾਰਿਸ਼ ਆਈ, ਹਨੇਰੀ ਆਈ, ਅਹ ਟੀਨਾਂ ਉੱਤੋਂ ਉੱਡ ਗਈਆਂ ਤੇ ਆਹ ਕੰਧ ਸਾਰੀ ਪਾਟੀ ਪਈ ਆ, ਵੇਖ ਲਓ। ਤੇ ਵੇਖ ਲਓ ਮਾਲਕ ਨੇ ਚਲੋ ਜੋ ਵੀ ਕੀਤਾ ਵਧੀਆ ਕੀਤਾ, ਬਚਾ ਲਿਆ ਸਾਨੂੰ। ਇੰਨੀ ਤੇਜ਼ ਹਨੇਰੀ ਵਹਿੰਦੇ ਰਹੇ ਆ, ਇਸ ਇਸੇ ਟੀਨਾਂ 'ਚ ਵਹਿੰਦੇ ਰਹੇ ਆ ਤੇ ਉਹ ਮਾੜੀ ਜਿਹੀ ਹਨੇਰੀ ਆਈ ਤੇ ਟੀਨਾਂ ਉੱਤੋਂ ਉੱਡ ਗਈਆਂ। ਤੇ ਆਹ ਖਲੋਤਾ ਜੀ ਸਾਡਾ ਟਰੈਕਟਰ ਹੈ, ਜੋ ਕਿ ਅਜੇ ਮਤਲਬ ਬੜੀ ਮਾੜੀ ਕੰਡੀਸ਼ਨ 'ਚ ਆ। ਇਹਦਾ ਇੰਜਨ ਸੀਜ਼ ਹੋ ਗਿਆ ਵਾ ਖਲੋਤੇ ਖਲੋਤੇ ਦਾ ਹੀ। ਤੇ ਉਦੋਂ ਪਾਪਾ ਦੇ ਪੱਥਰੀ ਹੈਗੀ ਤੇ ਪਾਪਾ ਨੇ ਬਾਅਦ 'ਚ ਚਲਾਇਆ ਨਹੀਂ ਤੇ ਇੰਜਨ ਸੀਜ਼ ਹੋ ਗਿਆ। ਹੁਣ ਇਹਨੂੰ ਵੀ ਬਣਵਾਉਣਾ ਪੈਣਾ ਵਾ। ਚਲੋ ਮਾਲਕ ਕਰੇ ਕਿਰਪਾ। ਬਾਕੀ ਜੱਟ ਦੀ ਤੁਹਾਨੂੰ ਅੱਗੇ ਕੰਡੀਸ਼ਨ ਪਤਾ ਵੀ ਨਿੱਕੇ ਮੋਟੇ ਖਰਚੇ ਮਸਾਂ ਨਿਕਲਦੇ ਆ। ਹੁਣ ਵੇਖੋ, ਜਿਨ੍ਹਾਂ ਦੇ ਹੜ੍ਹ ਆਏ ਉਹਨਾਂ ਦੇ ਪੱਲੇ ਵਿਚਾਰਿਆਂ ਦੇ ਕੱਖ ਨਹੀਂ ਬਚਿਆ। ਤੇ ਝੋਨੇ ਦੇ ਐਰਕਾ ਸਾਰਿਆਂ ਦੇ ਮਾੜੇ ਹੀ ਹੋਏ ਆ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ ਤੇ ਉੱਤੋਂ ਜਿਹੜੇ ਝੋਨੇ ਆ ਉਹ ਕਾਲੇ ਪੈ ਚੁੱਕੇ ਆ। ਪਰ ਚਲੋ ਆਪਾਂ ਇਹੋ ਸੋਚੀਦਾ ਵਾ ਕਿ ਮਾਲਕਾ ਤੂੰ ਸਾਨੂੰ ਉਹਨਾਂ ਨਾਲੋਂ ਚੰਗੇ ਰੱਖਿਆ ਵੀ ਜਿਨ੍ਹਾਂ ਦੀ ਸਾਰੀ ਫਸਲ ਹੀ ਖਰਾਬ ਹੋ ਗਈ ਆ। ਤੇ ਕੋਈ ਨਹੀਂ, ਇਹੋ ਜਿਹੇ ਕੰਮ ਤੇ ਹੌਲੀ ਹੌਲੀ ਹੁੰਦੇ ਰਹਿਣਗੇ। ਮੈਂ ਚਲੋ ਅੱਜ ਤੁਹਾਨੂੰ ਵਿਖਾ ਕੇ ਲਿਆਉਂਦੇ ਆ ਆਪਾਂ ਆਪਣੇ ਪੁਰਾਣੇ ਘਰ ਦਾ, ਜਿੱਥੇ ਆਪਾਂ ਚਾਰ ਸਾਲ ਕੱਟੇ ਸੀ, ਆਹ ਟੀਨਾਂ ਥੱਲੇ ਕੱਟੇ ਸੀ। ਇੱਥੇ ਮਿੱਤਰੋ ਆਪਾਂ ਰਹਿੰਦੇ ਹੁੰਦੇ ਹਾਂ, ਇੱਥੇ ਸਾਰੇ ਬੈੱਡ ਬੁੱਡ ਲਾਏ ਹੁੰਦੇ ਸੀ। ਤੇ ਮਤਲਬ ਮਾਲਕ ਦੀ ਕਿਰਪਾ ਨਾਲ ਚਲੋ ਹੁਣ ਘਰ ਵੀ ਬਣ ਗਿਆ ਵਾ। ਤੇ ਚੀਕੂ ਵੀ ਅੱਜ ਪੁਰਾਣੀਆਂ ਯਾਦਾਂ ਤਾਜ਼ੀਆਂ ਡਿਆ ਕਰਨ ਸਾਰੇ ਘੁੰਮ ਫਿਰ ਕੇ। ਤੇ ਆਹ ਵੇਖੋ ਸਾਡੇ ਡੰਗਰ ਬੱਝੇ ਆ, ਇਹ ਨਜ਼ਾਰੇ ਲੈਣ ਡੇ, ਖਾਣ ਪੀਣ ਡਏ ਆ। ਤੇ ਬਾਕੀ ਜੇ ਸਾਨ ਜੇ ਤੁਹਾਨੂੰ ਸਾਡਾ ਇਹ ਵਾਲਾ ਵਲੋਗ ਵਧੀਆ ਲੱਗਾ ਨਾ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇਸ ਵਲੋਗ 'ਚ ਬਣਾਉ ਇਹ ਵਲੋਗ ਨੂੰ ਬਣਾਉਂਦੇ ਬਣਾਉਂਦੇ ਮੈਨੂੰ ਬੜਾ ਪਸੀਨਾ ਆਇਆ ਵਾ। ਇਹ ਇਸ ਵਲੋਗ ਤੋਂ ਪਹਿਲਾਂ ਕਦੀ ਨਹੀਂ ਮੈਨੂੰ ਇੰਨਾ ਪਸੀਨਾ ਆਇਆ। ਤੇ ਬਾਕੀ ਜੇ ਤੁਹਾਨੂੰ ਵਲੋਗ ਵਧੀਆ ਲੱਗਾ ਨਾ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵਲੋਗ ਨੂੰ ਵੱਧ ਤੋਂ ਵੱਧ ਪਿਆਰ ਦਿਵੋ। ਤੇ thank you ਜੀ ਸਾਰਿਆਂ ਦਾ ਵਲੋਗ ਵੇਖਣ ਲਈ, ਧੰਨਵਾਦ।